ਆਈ ਆ ਚੱਲ।
Welcome back to new guys.
ਕੀ ਆ, ਕੀ ਕਹਿ ਗਈ ਆ?
ਰੁਕ ਜਾ।
ਮਿਰਚਾਂ ਕਿਉਂ
ਚਲੋ, ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗਾਇਸ ਕੀ ਕੀ ਪਾਉਣਾ ਵਿੱਚ। ਸਭ ਤੋਂ ਪਹਿਲਾਂ ਆਪਾਂ ਇੰਗਰੀਡੀਐਂਟਸ ਸਾਰੇ ਪਾ ਲਈਏ। ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਹੈਲਦੀ ਜਿਹੜੀਆਂ ਪਿੰਨੀਆਂ ਖੰਡ ਤੋਂ ਬਿਨਾਂ, ਠੀਕ ਆ?
ਉਹਦੀ ਥਾਂ ਤੇ ਆਪਾਂ ਪਾਉਣੀਆਂ ਡੇਟਸ, ਖਜੂਰਾਂ ਪਾਵਾਂਗੇ।
ਹਾਂ, ਉਹੀ ਥਾਂ ਤੇ ਆਪਾਂ ਖਜੂਰਾਂ ਪਾਵਾਂਗੇ, ਉਹ ਵੀ ਕੱਢ ਦਈਏ।
ਖਜੂਰਾਂ ਵਧੀਆ ਲਿਆਂਦੀਆਂ ਅਸੀਂ ਹਨਾ। ਆਹ ਪਾਉਣੀਆਂ ਬਈ ਸਾਰੀਆਂ ਜਿੰਨੀਆਂ ਹੈਗੀਆਂ, ਸਾਰਾ ਪਾ ਦੇਣਾ ਡੱਬਾ ਹੀ। ਚਾਰ ਸੌ ਗ੍ਰਾਮ ਇਹ ਹੈਗੀਆਂ ਵਾ। ਤੇ ਇੱਧਰ ਆ ਫੁੱਲ ਮਖਾਣੇ, ਨਾਲ ਆ ਕਾਜੂ,
ਫੁੱਲ ਮਖਾਣੇ, ਕਾਜੂ ਬਦਾਮ ਇਕੱਠੇ ਪਾ ਦਈਏ।
ਹਾਂ, ਕੈਸ਼ਿਊਸ, ਹੂੰ
ਮੇਰੇ ਖਿਆਲ ਕਾਜੂ ਇੰਨੇ ਕੁ ਬਹੁਤ ਆ, ਹਨਾ? ਹੈਂ, ਵਾਹ।
ਕੈਸ਼ੋ,
ਬਦਾਮ ਵਾਲਾ ਪੈਕਟ ਖੋਲੀ। ਨਾਲ ਪਾਵਾਂਗੇ ਆਪਾਂ ਪੰਪਕਿਨ ਸੀਡ ਤੇ ਸਨਫਲਾਵਰ ਸੀਡ, ਤੇ ਨਾਲ ਆਪਾਂ ਪਾਉਣੇ ਆ ਸੈਸਮੀ ਸੀਡਸ,
ਸੈਸਮੀ ਸੀਡ,
ਨਾਲ ਆਪਾਂ ਪਾਉਣੇ ਬਲੈਕ ਗ੍ਰੇਪਸ, ਉਹ ਬਲੈਕ, ਹਾਂ, ਮੇਵੇ।
ਬਲੈਕ ਗ੍ਰੇਪਸ, ਉਹੋ ਹੀ ਹੋ ਗਿਆ। ਹਾਂ, ਸੌ ਗੈਸ ਰੇਜ਼ਿਨਸ ਵੀ ਡਾਲेंगे, ਰੇਜ਼ਿਨਸ।
ਹੂੰ ਅਲਸੀ ਆ ਤੇ ਨਾ ਇੱਕ ਚ ਪਾ ਲਗੇ ਹਨਾ, ਆ ਇੱਕ ਚ ਪਾ ਲਗੇ। ਹਾਂ,
ਦੇਖੋ ਪੂਰੀਆਂ ਹੈਲਦੀ ਚੀਜ਼ਾਂ ਪੈਣੀਆਂ ਵਾ, ਇੱਥੋਂ ਟੈਸਟ ਕਰੋ।
ਹੂੰ, ਇੰਨਾ ਨਹੀਂ, ਇੰਨਾ ਨਹੀਂ, ਬਸ ਪਾ ਦੇ ਸਾਰਾ ਪੈਕਟ ਵਿੱਚ। ਨਾ ਨਾ ਨਾ, ਹੂੰ, ਬਸ ਬਸ, ਇਹ ਵੈਸੇ ਵੀ ਲੱਗ ਨਾ ਕਰ ਇੰਨਾ ਆ ਵਿੱਚ ਪਾ ਦੇ ਪੈ।
ਖਜੂਰਾਂ ਪਾਉਣੀਆਂ ਵਾ, ਕਾਜੂ ਪਾਉਣੇ ਆ, ਫੁੱਲ ਮਖਾਣੇ, ਕੀ ਬੋਲੀਦਾ ਇਹਨਾਂ ਨੂੰ,
ਹਾਂ, ਫੁੱਲ ਮਖਾਣੇ।
ਫੁੱਲ ਮਖਾਣੇ, ਬਦਾਮ, ਆ ਮੇਵੇ, ਤੇ ਉਧਰ ਆ ਸਨਫਲਾਵਰ ਸੀਡ, ਆ ਕੀ
ਸ- ਇਹ ਆ, ਇਹ ਸਨਫਲਾਵਰ ਆ, ਪੰਪਕਿਨ ਸੀਡ
ਆ ਸੱਚ ਪੰਪ ਪੰਪਕਿਨ ਸੀਡ ਆ।
ਪਾਈ
ਹੂੰ
ਚਲੋ ਅਲਸੀ ਵੀ ਪਾ ਲਗੇ। ਕਰ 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 ਕਰਦੇ, ਕਿੰਨੀ ਕੁ ਪਾਉਣੀ ਅਲਸੀ?
ਬੜੀ ਥੋੜੀ, ਇੰਨੀ ਕੁ ਪਤਾ, ਕਿਉਂਕਿ ਹੋਰ ਬੜਾ ਕੁਛ ਨਾ।
ਇਹ ਬਹੁਤ ਆ,
ਹਾਂ ਬਹੁਤ ਆ, ਬਹੁਤ ਆ ਫਿਰ।
ਜਿਆਦੀ ਪਾਤੀ।
ਹਾਂ, ਹਨਾ,
ਚੱਲ
ਅਲਸੀ ਕਿੱਦਾਂ ਜਿਹੀ ਆ ਨਾ।
ਸਹੀ ਆ।
ਬਿੱਲੀਆਂ ਵੀ ਆਈਆਂ ਵਾ, ਬਿੱਲੀਆਂ ਸੋਚਦੀਆਂ ਇੱਥੇ ਪਤਾ ਨਹੀਂ ਕੀ ਬਣਨ ਲੱਗਾ ਵਾ। ਇਹਨੇ ਆਪਦੀ ਲੱਤ ਤੇ ਕੁਛ ਮਰਾ ਕੇ ਆਈ ਆ ਇਹ ਬਿੱਲੀ। ਇਹ ਹੈਲਦੀ ਚੀਜ਼ ਬਣਨੀ ਆ, ਖਾਣੀ ਆ। ਅਸੀਂ ਹੈਲਦੀ ਹੁੰਦੀ ਨਹੀਂ ਕਹਿੰਦੀ ਖਾਂਦੇ। ਸਾਨੂੰ ਦੋ ਜਿਹੜੀ ਚੀਜ਼ ਸਵਾਦ ਬਰਫੀ ਗੁਲਾਬ ਜਾਮਨ ਇਹਨਾਂ ਨੇ ਤੋਂ ਵੀ ਖਾ ਜਾਣਾ। ਇੱਕ ਉਹ ਪਰੇ ਬੈਠੀ ਆ।
ਐਂ ਕਰ ਆਪਣੀ ਇੰਨੀਆਂ ਕੱਢਣੀਆਂ ਬਸ, ਇੰਨੀਆਂ ਕੁ।
ਇਹ ਥੋੜੀਆਂ ਪਾਉਣੀਆਂ,
ਹੂੰ
ਚਲੋ ਗਾਇਜ਼, ਇਹ ਸਾਰਾ ਮਿਕਸਚਰ ਪਾ ਦੇਣ ਲੱਗੇ ਆਪਾਂ।
ਪਾ ਦੇ ਪਾ ਦੇ ਬਈ।
ਕੀ ਕੀ ਆ? ਅਲਸੀ, ਸੈਸਮੇ ਸੀਡ, ਪੰਪਕਿਨ ਤੇ ਸਨਫਲਾਵਰ।
ਦੱਸਿਆ ਵਾ ਭੈਣ ਜੀ।
ਥੋੜਾ ਦੱਸ ਦਈਏ, ਇਹ ਸਾਰੇ ਸੀਡਸ ਹੀ ਆ।
ਇਹਨਾਂ ਨੂੰ ਹੁਣ ਭੁੰਨਣਾ ਵਾ।
ਹਾਂ, ਆ ਫੜ ਲਾ, ਉਹਦੇ ਚ ਕੱਢ ਦੇ।
ਚਲੋ ਬਈ ਸਾਰੀਆਂ ਚੀਜ਼ਾਂ ਭੁੰਨੀਆਂ ਗਈਆਂ ਵਾ, ਹੁਣ ਇਹਨਾਂ ਨੂੰ ਬਾਹਰ ਕੱਢਣਾ ਵਾ। ਤੇ ਬਈ ਪਾ ਦੇ ਇਹਦੇ 'ਚ, ਪਲਟਾ ਦੇ।
ਬੰਦ ਕਰ ਦਈਏ ਰੱਜੀ ਗੈਸ ਕਿ ਨਹੀਂ?
ਹੂੰ, ਹੁਣ ਆ ਪਾ,
ਚੱਲ ਜੀ, ਆਹ ਦੇਖ ਲਓ ਬਈ ਸਾਰੀਆਂ ਚੀਜ਼ਾਂ ਭੁੱਜ ਗਈਆਂ ਵਾ ਤੇ ਇਹਨਾਂ ਨੂੰ ਬਾਹਰ ਕੱਢ ਲਿਆ।
ਆ ਪਾ।
ਹੁਣ ਆਪਾਂ ਪਾ ਤੇ ਮਖਾਣੇ,
ਹੁਣ ਮਿਕਸੀ ਚ ਵੀ ਪਾ ਦੇ, ਮਿਕਸੀ ਚ।
ਲਿਆਓ ਵੀ ਡੌਨ ਸਾਹਿਬ, ਮਿਕਸੀ ਚ ਪਾਈਏ।
ਫੁੱਲ ਮਖਾਣੇ ਪਾ ਤੇ ਆ। ਗਰਮ ਆ ਹਜੇ, ਕੋਈ ਨਹੀਂ, ਪਾ ਦੇ ਪਾ ਦੇ ਮਿਕਸੀ 'ਚ ਫਿਰ ਚੱਕ ਕੇ।
ਹੂੰ ਹੂੰ
ਜੱਜਿਸ ਵੀ ਆ ਗਿਆ।
ਜੱਜਿਸ ਵੀ ਆ ਗਏ ਗਾਇਜ਼।
ਜੱਜੀਸ ਵੀ ਆ ਗਏ, ਜੱਜੀਸ।
ਇਹਨਾਂ ਨੂੰ ਛੁੱਟੀਆਂ ਹੁਣ ਰੋਜ਼ ਆ ਜਾਂਦੇ ਆ। ਆਏ ਸੌਰੀ ਸੌਰੀ।
ਹੈਲੋ।
ਪਾ ਦੇ ਪਾ ਦੇ ਪਾ ਦੇ ਪਾ ਦੇ, ਹੌਲੀ ਹੌਲੀ ਕਰਕੇ। ਓ ਓਹੋ, ਧੂੰਆਂ ਨਿਕਲਦਾ ਪਿਆ, ਦੇਖੋ ਧੂੰਆਂ ਉੱਪਰ ਦੀ ਵੇਖ।
ਗਰਮ ਆ ਜ਼ਿਆਦਾ
ਹਾਂ, ਮਿਕਸ ਹੋ ਜਾਣਾ। ਨਹੀਂ, ਕੁਛ ਨਹੀਂ ਹੁੰਦਾ ਵੈਸੇ ਤਾਂ। ਗ੍ਰਾਈਂਡ ਕਰ ਲਗੇ ਇਹਨੂੰ ਚੰਗੀ।
ਭਲਾ ਤਾਂ ਵਿਚਾਰੀ ਨੂੰ।
ਚਲੋ ਬਈ, ਆ ਆਪਾਂ ਹਲਾਈ ਜਾਈਏ ਇੱਧਰ ਉਹਨਾਂ ਚਿਰ। ਬਸ ਕਰ, ਹੋ ਗਿਆ ਹੋਣਾ ਵਾ।
ਨਾ ਨਾ,
ਉਹਨੂੰ ਦੇ ਦਾਂ ਜਿੱਤੇ ਨੂੰ।
ਕਰਦੇ ਬੰਦ, ਕਰਦੇ ਕਰਦੇ ਬੰਦ ਇੱਕ ਵਾਰੀ।
ਵੀਰੇ, ਇਹਦਾ ਨਾਮ ਦੱਸੋ ਕੀ ਹੈ ਡਿਸ਼ ਦਾ?
ਇਹ ਡਾਈਟ ਪਿੰਨੀ।
ਇਹ ਉਹੀ ਆ।
ਅੱਛਾ।
ਇਹ ਪਿੰਨੀਆਂ ਬਣ ਗਿਆ, ਦੇਖੀ ਚੱਲ।
ਐਡਾ ਗਲਤ ਨਾਮ ਡਾਈਟ ਨਹੀਂ।
ਪਤਾ ਨਹੀਂ, ਵੇਖਦੇ ਆ ਕੀ ਹੈ।
ਕਿ ਚੀਜ਼ ਨਾ ਕੱਢ ਲਾ ਲੈ, ਇਹਦੇ ਨਾਲ ਕੱਢ ਲਾ, ਨਹੀਂ ਤਾਂ।
ਇਹ ਮੰਦਰ ਚ ਆਇਆ ਵਾਂ, ਘੰਟੇ ਮਾਰੀ ਜਾਂਦਾ। ਹੋ ਜਾ।
ਇੱਕ ਮਿੰਟ, ਇੱਕ ਮਿੰਟ, ਉਹਨੇ ਸਹੀ ਕਿਹਾ ਵਾ, ਲਿਆ ਦੇ।
ਨਹੀਂ,
ਲਾਪਰੀ ਆ ਵੀ ਪਾ।
ਆ ਵੀ ਹੋ ਗਏ ਰੱਜੀ, ਆ ਵੀ ਹੋ ਗਏ ਗਰਮ।
ਹਾਂ, ਇਹ ਵੀ ਪਾਓ।
ਪਾ ਇਹ ਵਿੱਚ।
ਬਹੁਤ ਆ ਰੱਜੀ।
ਹੂੰ।
ਭੁੱਜ ਗਏ ਆ ਸਾਰੇ।
ਇਹਨਾਂ ਚ ਘਿਓ ਨਹੀਂ ਪਾਉਣਾ?
ਨਾ।
ਉਹ ਪਾਲਾ, ਇਹ ਤਾਂ ਟਾਈਮ ਬੜਾ ਲਾਉਂਦਾ ਈ ਜੁੱਲੂ।
ਹਾਏ।
ਕਾਜੂ ਬਦਾਮ ਮੇਵੇ ਗਾਇਸ ਪਾ
ਆ ਗਾਇਸ, ਇਕੱਠੇ ਹੁਣ ਇਹਨਾਂ ਨੂੰ ਰ- ਕਰ ਲੈਨੇ ਰੋਸਟ ਸਾਰਿਆਂ ਨੂੰ।
ਨਾ ਨਾ, ਏਦਾਂ ਨਹੀਂ।
ਉਹ ਤਾਂ ਢੱਕਣ ਦੇ ਲੋ।
ਉਹ ਗਲਤ ਲਾਇਆ ਆ।
ਸਾਰਾ ਪਟੀਜ ਜਾਣਾ ਸਿਸਟਮ, ਗਲਤ ਨਾ ਲਾ ਦਿਓ। ਆ ਲਾ ਉੱਤੇ।
ਨਾ ਨਾ, ਹਜੇ ਨਹੀਂ, ਰੁਕ ਰੁਕ ਜਾ, ਜੋ ਮੈਂ ਕਹੂੰਗਾ।
ਮੈਂ ਦਊਂਗਾ।
ਚੱਲ। ਚਲੋ ਬਈ, ਮਖਾਣੇ ਵੇਖਦੇ ਆ।
ਕੋਕੋਨਟ ਦਾ ਬੂਰਾ ਹੋ ਗਿਆ।
ਇੱਥੇ
ਚੱਲ ਪਲਟ ਦੇ ਬਈ। ਆ ਲਓ ਬਈ, ਫੁੱਲ।
ਆ ਥੋੜੇ ਵਿੱਚ ਰਹਿੰਦੇ ਆ ਵੈਸੇ।
ਵਿੱਚੋਂ ਜਿਹੜੇ ਰਹਿੰਦੇ ਉਹ ਕੱਢ।
ਇਹ ਵੀ ਹੋ ਗਏ ਐਨ ਵਧੀਆ। ਕਿੰਨਾ ਵਧੀਆ ਪਾਊਡਰ ਬਣਿਆ ਹਨਾ, ਐਨ ਘੈਂਟ। ਬਹੁਤ ਵਧੀਆ ਪਾਊਡਰ ਬਣ ਗਿਆ ਇਹ ਵੀ।
ਚਲ
ਇਹ ਤੋਂ ਬਾਅਦ ਇਹਨਾਂ ਦੀ ਵਾਰੀ ਆ। ਆਪਾਂ ਥੋੜਾ ਨਾ ਭੁੰਨ ਲਗੇ ਇਹਨਾਂ ਨੂੰ ਤੇ ਫਿਰ ਇਹਨਾਂ ਨੂੰ ਵੀ ਆਪਾਂ ਪਾਵਾਂਗੇ ਵਿੱਚ ਮਿਕਸੀ ਦੇ।
ਆ ਲੈ, ਉਹਨੂੰ ਦੇ ਦੇ, ਤੂੰ ਵੀ ਖਾ ਲਾ। ਵਧੀਆ ਆਰਡਰ ਕਰ
ਚਲੋ ਬਈ, ਬਦਾਮ ਤੇ ਜਿਹੜੇ ਕਾਜੂ ਸਭ ਕੁਝ ਉਹ ਵੀ ਪਾ ਦਈਏ ਵਿੱਚ। ਇਹਨਾਂ ਨੂੰ ਵੀ ਮਿਕਸੀ ਚੋਂ ਕਰ ਲੈਣਾ ਵਾ। ਇਹ ਵੀ ਆਪਾਂ ਰੋਸਟ ਕਰ ਲਿਆ, ਹੁਣ ਉਹਨਾਂ ਨੂੰ ਮਿਕਸੀ ਵਿੱਚ ਘੁਮਾ ਦੇ ਬਈ।
ਬੰਦ ਕਰਨਾ, ਇੱਕ ਮਿੰਟ, ਹਜੇ ਨਹੀਂ,
ਨਹੀਂ, ਹਾਂ, ਇਹ ਕਰ ਦੇ ਬੰਦ, ਬੰਦ ਕਰ ਦੇ, ਆਫ।
ਜਦੋਂ ਮੈਂ ਕਹੂੰਗਾ ਉਦੋਂ।
ਚੱਲ ਵੇਖ, ਹੋ ਗਏ ਹੁਣੇ ਆ।
ਲੈ ਕੱਢ ਦੇ ਇਹਦੇ।
ਕੱਢ ਦੇ, ਕੱਢ ਦੇ।
ਇਹ ਆਪਣੇ ਕੋ ਹੋ ਗਿਆ ਬਦਾਮ, ਕਾਜੂ ਤੇ ਮੇਵੇ।
ਮੇਵੇ ਤੇ ਆਹ ਗਿਰੀਆਂ।
ਹੋ ਗਿਆ ਆ, ਮਜ਼ਾ ਹੀ ਨਹੀਂ ਆਉਂਦਾ ਖਾਣ ਨਾਲ ਹਨਾ।
ਸਭ ਏਦਾਂ ਨਹੀਂ, ਜੋ ਬਣਿਆ ਉਦੋਂ ਹੀ ਆ।
ਕਿੰਨੇ ਹੁਣ ਉਹ ਖਜੂਰਾਂ ਮਿਕਸੀ 'ਚ।
ਹਾਂ,
ਹਾਂ,
ਓਏ ਸੱਚ, ਆਹ ਮਿਕਸੀ ਚ ਗ੍ਰਾਈਂਡ ਕਰ ਇਦਾਂ ਹੀ।
ਆ ਲੈ, ਇੰਨੀ ਨਾ ਇਹ ਕਰੀ, ਠੀਕ ਆ ਨਾ?
ਮਜ਼ਾ ਆਊਗਾ।
ਉਹ ਨਾ ਨਾ, ਇਹਦੇ ਨਾਲ
ਇਹ ਇਹਦੇ 'ਚ ਨਹੀਂ।
ਅਰਮਾਨ ਭਾਈ, ਜਿੱਥੇ ਵੀ ਥਾਂ ਮਿਲਦੀ ਆ।
ਆਹ ਬੰਦ ਕਰ ਦੇਣਾ ਚਾਹੀਦਾ ਜਿਸ ਤਰ੍ਹਾਂ ਨਾ ਸ਼ੂ ਲੱਗੇ।
ਬੰਦ।
ਲਾਪਰੀ ਬੰਦ ਕਰ ਦੇ। ਹਾਂ, ਇੱਥੋਂ।
ਇਹ ਨਹੀਂ ਹੁਣ ਕੰਮ ਇਹਦਾ, ਬੰਦ ਕਰ ਦੇਵੇ।
ਹਾਂ। ਨਹੀਂ, ਉਹ ਤਾਂ ਉਹ ਵੀ ਬੰਦ ਹੋ ਗਿਆ ਹੁਣ।
ਇਹਦੀ ਸ਼ੂ ਕੱਢ ਦੇਣੀ ਸੀ।
ਉਦਾਂ ਚਲਾ ਦੇ। ਬੱਕਰੀ ਜੀ ਖਾਈ ਜਾਂਦੀ ਏ ਥੋੜੀ ਹੁਣ ਖਾਈ ਜਾ।
ਆਹ ਹੁੰਦਾ।
ਚਲੋ ਬਈ,
ਮੂੰਹ ਤੇਰਾ ਹਿੱਲਣ ਡਿਆ।
ਖਜੂਰਾਂ ਗ੍ਰਾਈਂਡ ਕਰ ਬਈ।
ਸੌਰੀ ਯਾਰ, ਤੇਰਾ ਨਾਂ ਲਾਉਣਾ ਪਿਆ, ਸੌਰੀ।
ਹੂੰ।
ਇੱਕ ਮਿੰਟ, ਆ ਘਿਓ ਨਹੀਂ
ਉਹ ਮੈਂ ਬੰਦ ਕਰ ਥੋੜੀ ਪਿੱਛੇ ਹੋ।
ਆ ਆਪਣੇ ਕੋ ਗਾਇਜ਼ ਸੀ ਅਲਸੀ ਤੇ ਵਿੱਚ ਸੀਗਾ ਸੈਸਮੇ ਸੀਡਸ ਵਗੈਰਾ, ਇਹ ਸੀਡਸ ਸੀ। ਤੇ ਹੁਣ ਆਪਾਂ ਇਹਦੇ ਵਿੱਚ ਮਿਲਾ ਲੈਣ ਲੱਗੇ ਆ ਆਪਣੇ
ਹਾਂ, ਸੀਡਸ ਸੀ ਇਹ ਸਾਰੇ।
ਖਸਕਾਸ।
ਨਹੀਂ, ਇਹ ਕੀ ਸੀਗਾ ਆਪਣਾ? ਫੁੱਲ ਮਖਾਣੇ।
ਖਸਕਾਸ।
ਆ ਗਰਮ ਕਰਾਂ ਤੇਲ?
ਫੁੱਲ ਮਖਾਣੇ, ਫੁੱਲ ਮਖਾਣਿਆਂ ਦੇ ਨਾਲ ਹੀ ਆਪਾਂ ਪਾ ਦੇਣਾ ਕਾਜੂ, ਮੇਵੇ, ਬਦਾਮ, ਸਭ ਕੁਝ।
ਤੇ ਨਹੀਂ, ਹੋ ਗਿਆ, ਹੋ ਗਿਆ ਬਸ। ਤੇ ਕਾਜੂ, ਮੇਵੇ, ਬਦਾਮ ਤੇ ਪੀਨਟ, ਮੂੰਗਫਲੀ ਦੇ ਦਾਣੇ। ਤੇ ਹੁਣ ਆਪਾਂ ਇਹਦੇ ਵਿੱਚ ਖਜੂਰਾਂ ਪਾ ਲਾਂਗੇ, ਜਿਹੜਾ ਆਪਾਂ ਨੂੰ ਸਵਾਦ ਦੇਣਗੀਆਂ ਮਿੱਠੇ ਦਾ।
ਇਹ ਇਹ ਵੀ ਆਪਾਂ ਗ੍ਰਾਈਂਡ ਕੀਤੀਆਂ ਵਾ।
ਆਪਾਂ ਨੂੰ ਮਿੱਠੇ ਦੀ ਲੋੜ ਹੀ ਨਹੀਂ।
ਚੰਗੀ ਤਰ੍ਹਾਂ ਲਾ, ਇਹਦੇ ਵਿੱਚ ਹੀ ਜੰਮ ਗਿਆ।
ਹਾਂ
ਹੁਣ ਹੱਥ ਕੰਨੂ ਕੌਣ?
ਹੂੰ ਇਹ ਕੁੱਟ ਹੀ ਲੈਂਦੇ ਓਏ ਇਹਨਾਂ ਖਜੂਰਾਂ ਨੂੰ।
ਕਿਹਨੂੰ? ਹੂੰ, ਕੁੱਟ ਲੈਂਦੇ ਸੀ। ਕੁੱਟਣਾ ਤਾਂ ਕਿਸੇ ਦਿਨ ਤੈਨੂੰ ਆ ਅਸੀਂ। ਇਹ ਹੱਸ ਪਏ ਨਾ ਮੁੰਡੇ, ਖੁਸ਼ ਕਰਤੇ ਆਪਾਂ ਵੇਲਾ।
ਹੂੰ
ਖੂਨ ਵੱਧ ਗਿਆ ਹੋਊਗਾ ਨਾ ਉਹਨਾਂ ਦਾ। ਹੁਣ ਜਾਓ ਖੂਨਦਾਨ ਕਰਾਓ, ਦੋ ਪੱਚੀ ਬੋਤਲਾਂ ਜਾਓ।
ਹਾਂ।
ਕਿਉਂ, ਤੁਹਾਡਾ ਖੂਨ ਵਧਾਇਆ ਵਾ।
ਮੇਰੇ ਤਾਂ ਅੱਗੇ ਵੀ ਮੇਰੇ ਅੱਗੇ ਵੀ ਖੂਨ ਬਹੁਤ।
ਲਾਪਰੀ ਤਾਂ ਹੁਣ ਉਹ ਤੇਲ, ਉਹ ਤੇਲ ਪਾ ਦੇ ਇਦਾਂ ਹੀ ਉੱਤੇ।
ਪੱਚੀ ਬੋਤਲਾਂ ਹੀ ਦਾਨ ਕਰਨੀਆਂ।
ਆਪਾਂ ਥੋੜਾ ਜਿਹਾ ਬਦਾ ਆਪਣਾ ਕੀ ਨਾ ਪਾਵਾਂਗੇ ਦੂਸਰਾ ਦੇਸੀ ਘਿਓ।
ਘਿਓ, ਦੇਸੀ ਘਿਓ, ਓਰੀਜਨਲ ਦੇਸੀ ਘਿਓ ਯੂਜ਼ ਕੀਤਾ ਬਈ ਅਸੀਂ। ਚੱਲ ਹੱਥ ਨਾਲ ਹਿਲਾਓ। ਹਾਂ, ਇਹਦੇ ਚ ਕੀ ਆ? ਇਹ ਇਹਦੇ ਨਾਲ ਹਿੱਲ ਜੂਗਾ।
ਹਿੱਲੂਗਾ ਵੇਖੀ, ਪਹਿਲਾਂ ਮਿਲਾ ਲਈਏ ਆਪਾਂ ਨਾਲ ਨਾਲ ਸਾਰਾ।
ਗਰਮ ਗਰਮ ਹੈ।
ਬਹੁਤ ਜ਼ਿਆਦਾ।
ਅੱਗੇ ਘੁੰਮੇ ਬੜਾ ਵਾ।
ਹੂੰ, ਪਰਿਓ ਅਰੇ ਉਹ ਲਿਆ ਨਹੀਂ, ਤੈਨੂੰ ਵੀ ਇੱਕ ਦੇ ਦਾਂਗੇ ਪਿੰਨੀ, ਤੈਨੂੰ ਵੀ ਚੰਗਾ ਰੌਲਾ ਨਾ ਮਾਰ ਪਾਏ।
ਚਲੋ ਗਾਇਸ, ਤੇ ਆਪਣਾ ਜਿਹੜਾ ਥੋੜਾ ਜਿਹਾ ਘਿਓ ਆਪਾਂ ਪਾਇਆ ਸੀ ਤੇ ਵਿੱਚ ਜਿਹੜਾ ਖਜੂਰਾਂ ਦਾ ਮੋਇਸਚਰ, ਉਹਦੇ ਨਾਲ ਹੀ ਆਪਣਾ ਜਿਹੜਾ ਵਾ ਵਧੀਆ ਤਰ੍ਹਾਂ ਬਾਈਂਡਿੰਗ ਆਉਣ ਲੱਗ ਪਈ ਆ। ਤੇ ਹੁਣ ਆਪਾਂ ਥੋੜੇ ਟਾਈਮ ਤੱਕ ਪਿੰਨੀਆਂ ਬਣਾਉਂਦੇ ਆ।
ਆਟਾ ਗੁੰਦ ਪਿਆ ਮੇਰਾ।
ਹਾਂ, ਰੁਕ ਜਾ ਆ।
ਬਸ ਬਸ, ਹੁਣ ਹੁਣ ਹੋ ਗਿਆ।
ਕਿੱਡਾ ਖਵਲ ਮਾਰਦਾ, ਐਵੇਂ ਥੋੜੀ ਹੁੰਦਾ, ਇਹ ਵਿੱਚ ਹੀ ਆਉਂਦੇ ਆ ਹੁੰਦੇ ਏਡੇ ਏਡੇ।
ਮੇਰੇ ਹੀ ਪੂਰੀ ਤਾਕਤ ਲੱਗ।
ਸੀ ਘਿਓ ਦਵਾਏ ਵਧੀਆ ਵਾ ਚੀਜ਼।
ਚਲੋ ਭਈ ਦੇਖ ਲਓ ਹੁਣ ਪਿੰਨੀਆਂ ਵੱਟਣ ਡਏ ਆ ਦੋਵੇਂ।
ਮੈਂ ਚੂਲੇ ਦੇ ਨਾਲ ਵਾਵਾ ਖੜੋ।
ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਪਿੰਨੀਆਂ, ਹੈਲਦੀ ਪਿੰਨੀਆਂ, ਕੁਛ ਖੰਡ ਨਹੀਂ, ਕੁਛ ਕੁਛ ਨਹੀਂ, ਸਭ ਕੁਛ ਇੰਗਰੀਡੀਅੰਟਸ ਕੋਈ ਬੁਰਾ ਹੈ ਹੀ ਨਹੀਂ ਵਿੱਚ ਬਈ।
ਸੋਨੀ ਵੀਰਾ ਕਹਿੰਦਾ ਨਾ ਕੀ ਪਾਵਾਂ, ਤੇ ਉਹਨੂੰ ਦੱਸ ਦੋ ਰੱਜੀ ਕੀ ਪਾਉਣਾ। ਸੋਨੀ ਵੀਰਾ ਕਹਿੰਦਾ ਮੈਂ ਕੀ ਪਾਇਆ ਕਰਾਂ, ਤੇ ਉਹਨੂੰ ਦੱਸ ਦੋ ਡਾਈਟ ਕਿਵੇਂ ਆ। ਆਹ ਡਾਈਟ ਹੀ ਆ ਪੂਰੀ।
ਡਾਈਟ ਪੂਰੀ ਐਂਡ ਆ।
ਰੱਜੀ ਆ ਕਿਵੇਂ ਦਾ ਬੋਬਾ ਆ ਤੇਰਾ ਵਾ?
ਇਹ ਰੱਖ ਇਹਦੇ ਤੇ ਸਾਫ। ਹੂੰ, ਤੇ ਤੇਰੀ ਕਿਹੜਾ ਪੂਰੀ ਸਾਈਜ਼ ਦੀ ਆ?
ਸਾਈਜ਼ ਦੀ ਨਹੀਂ ਨਾ ਬਣਾਉਣੀ, ਛੋਟੀਆਂ ਛੋਟੀਆਂ ਬਣਾ।
ਲਓ ਜੀ, ਇਹਨਾਂ ਨੇ ਬਣਾਈਆਂ ਪਿੰਨੀਆਂ ਤੇ ਇੱਥੇ ਬਿੱਲੀਆਂ ਵੀ ਕਹਿੰਦੀਆਂ ਸਾਨੂੰ ਵੀ ਦਿਓ,
ਦਸ ਆਊਟ ਆਫ ਹਜ਼ਾਰ।
ਯੈਸ ਸੋਨੂ, ਆ ਲਓ, ਇਹਨਾਂ ਨੂੰ ਵੀ ਬਣਦਾ ਹੀ।
ਅਜੇ ਵਧੀਆ ਚੀਜ਼ ਬਣਾਈ, ਸਾਨੂੰ ਵੀ ਥੋੜੀ ਥੋੜੀ ਦਿਓ। ਮੈਨੇ ਆ
ਇਹਨਾਂ ਕਿਹੜਾ ਖਾਣੀ ਆ?
ਹਾਂ ਨਹੀਂ ਨਹੀਂ, ਖਾ ਗਈ, ਖਾ ਗਈ, ਖਾ ਗਈ, ਖਾ ਗਈ।
ਇਹ ਕਾਲੀ ਉਹਦੇ ਪੂਰੀ।
ਵੇਖ ਲਓ, ਜਿਹਨੂੰ ਪਸੰਦ ਉਹਨੇ ਖਾਣਾ, ਇਹਨੇ ਨਹੀਂ ਖਾਧੀ, ਇਹਨੇ ਖਾ ਲਈ, ਦੇਖ ਲਓ।
ਹੂੰ, ਇਹ ਸੋਹਣੀ ਲੱਗ।
ਤੇ ਸਵੇਰ ਦੀ ਧੁੱਪ ਨਹੀਂ ਨਿਕਲੀ, ਮੈਂ ਤੁਹਾਨੂੰ ਦੱਸਾਂ, ਇਦਾਂ ਦਾ ਹੀ ਮੌਸਮ ਰਹਿ ਗਿਆ। ਡੇਢ ਵੱਜ ਗਿਆ ਪੂਰਾ ਦੁਪਹਿਰ, ਧੁੰਦ ਹੀ ਧੁੰਦ ਹਜੇ ਵੀ ਪਈ ਹੋਈ ਆ। ਤੇ ਇੱਥੇ ਫਿਰ ਸੋਚਿਆ ਇਹਨਾਂ ਨੇ ਪਿੰਨੀਆਂ ਬਣਾਉਣ ਦਾ। ਹੁਣ ਕੀ ਮੈਂ ਆਉਂ, ਖਾਦਾ ਤਾਂ ਹੈ ਨਹੀਂ ਕੋ।
ਯਾਰ ਮੰਮੀ ਹੁਣਾਂ ਨੇ ਕਿਉਂ ਨਹੀਂ ਆਹ ਕਦੀ ਬਣਾਈਆਂ ਐ?
ਗਾਇਸ, ਬਹੁਤ ਸਵਾਦ ਹੈ ਔਰ ਗਾਇਸ, ਬਹੁਤ ਸਵਾਦ ਹੈ ਇਹ ਪਿੰਡੀਆਂ।
ਕਿਵੇਂ ਆ? ਅੱਛਾ, ਕਹਿੰਦਾ ਸਵਾਦ ਆ ਬਈ।
ਇਹ ਬੜੇ ਟਾਈਮ ਤੇ ਪਹੁੰਚ ਜਾਂਦਾ ਹਰ ਰੋਜ਼।
ਉਹ ਮੈਂ ਤੈਨੂੰ ਕਿੱਦਾਂ ਪਤਾ ਲੱਗ ਗਿਆ? ਸਮੈਲ ਆ ਜਾਂਦੀ ਕਿ ਬਣਾਉਣ ਲੱਗੇ ਕੁਛ।
ਮੈਂ ਤਾਂ ਤੁੱਕਾ ਮਾਰ ਕੇ ਜਦੋਂ ਹੀ ਆਣਾ ਹੁੰਦਾ ਮੈਂ ਆਇਆ ਜਾਂਦਾ।
ਚਲੋ ਬਈ, ਦੇਖੋ ਗੋਲ ਮਟੋਲ ਪਿੰਨੀਆਂ।
ਉਹ ਵੀ ਖਾਣ ਲੱਗ ਪਈ।
ਉਹਦੇ ਵੱਲ ਵੇਖ ਕੇ ਹੀ ਉਹ ਖਾਂਦੀ ਨਾ।
ਉਹਨਾਂ ਮੈਨੂੰ ਤਾਕਤ ਆ ਜੂਗੀ। ਉਹਦੀ ਲੱਤ ਨੂੰ ਵੀ ਵੈਸੇ ਹੋਇਆ।
ਓਏ, ਰਾਤ ਉਹ ਜਿਹੜੀ ਫਿਲਮ ਵੇਖੀ ਸੀ ਨੀਲਕੰਠ, ਕਿਵੇਂ ਜੇ ਦਾ ਸੀ ਗ੍ਰਾਫਿਕ?
ਵਧੀਆ ਸੀ। ਹੂੰ। ਚਲੋ ਹੁਣ ਸਾਰੀਆਂ ਬਣਾ ਲਓ ਬਾਅਦ ਚ, ਹਨਾ?
ਹੂੰ।
ਹੁਣ ਏਦਾਂ ਏਦਾਂ ਸਾਰੀਆਂ ਬਣਾ ਲੈਣ। ਚਲੋ ਗਾਇਸ, ਆਹ ਦੇਖੋ ਕਿੰਨੀਆਂ ਵਧੀਆ ਹੈਲਦੀ ਪਿੰਨੀਆਂ ਬਣੀਆਂ, ਬਹੁਤ ਸਵਾਦ।
ਵਿਖਾ।
ਤੇ ਹੋਰ ਫਿਰ ਵਧੀਆ ਲੱਗੀਆਂ?
ਬਹੁਤ ਹੀ ਜ਼ਿਆਦਾ ਟੇਸਟੀ ਐਂਡ ਬਹੁਤ ਜ਼ਿਆਦਾ ਸਵਾਦ।
ਤੇ ਵੀਡੀਓ ਐਂਡ ਕਰ ਜੋ।
ਚਲ ਆਪਣੀ ਵੀਡੀਓ ਐਂਡ ਕਰਦੇ ਹਾਂ ਨੂੰ ਦਿਖਾ ਕੇ ਵੀਡੀਓ ਐਂਡ ਕਰ ਦੇ।
ਚਲੋ ਗਾਇਸ, ਇਹਨਾਂ ਨੇ ਨਹੀਂ ਕਰਨੀ, ਬਾਏ।